ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਮੈਂ ਅਮਨਪ੍ਰੀਤ ਕੌਰ, Bhaina Da Boutique ਤੋਂ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਸੋਹਣੀ ਕਲੈਕਸ਼ਨ ਲੈ ਕੇ ਆਏ ਹਾਂ। ਇਹਨਾਂ ਦੇ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆਉਂਦਾ, ਤੁਸੀਂ ਕੋਈ ਵੀ ਡਿਜ਼ਾਈਨ ਜਿਹੜਾ ਰੈਡੀ ਕਰਵਾਉਣਾ ਚਾਹੁੰਦੇ ਹੋ, ਕਿਸੇ ਵੀ ਕਲਰ ਤੇ ਕਰਵਾਉਣਾ ਚਾਹੁੰਦੇ, ਤੁਸੀਂ ਸਾਨੂੰ WhatsApp ਤੇ ਮੈਸੇਜ ਕਰਕੇ ਆਪਣੀ ਕਲਰ ਚੁਆਇਸ ਦੱਸ ਕੇ, ਆਪਣੀ ਜਿਹੜਾ ਤੁਸੀਂ ਡਿਜ਼ਾਈਨ ਬਣਾਉਣਾ ਚਾਹੁੰਦੇ ਹੋ ਚੁਆਇਸ ਦੱਸ ਕੇ ਤੁਸੀਂ ਸਾਡੇ ਤੋਂ ਡਿਜ਼ਾਈਨ ਜਿਹੜਾ ਰੈਡੀ ਕਰਵਾ ਸਕਦੇ ਹੋ। ਇਹਦੇ ਵਿੱਚ ਆਪਾਂ ਤੁਹਾਨੂੰ ਅੱਜ ਜਿੰਨੇ ਜਿਹੜੇ ਸੂਟ ਦਿਖਾਵਾਂਗੇ ਹਨਾ, ਜਿਹੜੇ ਵੀ, ਉਹ ਜ਼ਰੂਰੀ ਨਹੀਂ ਹੈਗਾ ਕਿ ਜਿਸ ਬੇਸ ਦੇ ਉੱਪਰ ਤੁਹਾਨੂੰ ਮੈਂ ਦਿਖਾ ਰਹੀ ਹਾਂ, ਜਿਸ ਕਲਰ ਦੇ ਉੱਪਰ ਦਿਖਾ ਰਹੀ ਹਾਂ, ਤੁਸੀਂ ਉਹੀ ਕਲਰ ਔਰ ਉਹੀ ਬੇਸ ਜਿਹੜਾ ਰੈਡੀ ਕਰ ਸਕਦੇ ਹੋ ਹਨਾ। ਤੁਸੀਂ ਅਗਰ ਮੈਂ ਕਾਟਨ ਤੇ ਦਿਖਾ ਰਹੀ ਹਾਂ ਤਾਂ ਤੁਸੀਂ ਇਸ ਨੂੰ ਪਸ਼ਮੀਨੇ ਤੇ ਵੀ ਕਰਵਾ ਸਕਦੇ ਹੋ, ਕਰੇਪ ਤੇ ਵੀ ਕਰਵਾ ਸਕਦੇ ਹੋ, ਟਿਸ਼ੂ ਤੇ ਕਰਵਾ ਸਕਦੇ ਹੋ। ਕਾਫੀ ਤਰ੍ਹਾਂ ਦਾ ਫੈਬਰਿਕ ਜਿਹੜਾ ਆਪਣੇ ਕੋਲ ਅਵੇਲੇਬਲ ਹੈ। ਤੁਸੀਂ ਜਿਹੜਾ ਵੀ ਫੈਬਰਿਕ ਲਾਈਕ ਕਰ ਰਹੇ, ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਸਾਡੇ ਤੋਂ ਡਿਜ਼ਾਈਨ ਜਿਹੜਾ ਰੈਡੀ ਕਰਵਾ ਸਕਦੇ ਹੋ। ਤੇ ਲਓ ਜੀ, ਵੀਡੀਓ ਸ਼ੁਰੂ ਕਰਦੇ ਹਾਂ। ਅੱਜ ਵਾਲੀ ਕਲੈਕਸ਼ਨ ਦੇ ਵਿੱਚ ਮਸ਼ੀਨ ਵਰਕ ਦੇ ਸੂਟ ਰਹਿਣਗੇ, ਠੀਕ ਹੈ। ਤੇ ਸਾਰੇ ਆਪਾਂ ਤੁਹਾਨੂੰ ਦੱਸਾਂਗੇ ਵੀ ਕਿਸ ਕਿਸ ਕਲਰ ਦੇ ਨਾਲ ਆਪਾਂ ਕਿਹੜਾ ਕਲਰ ਕੰਬੀਨੇਸ਼ਨ ਰੱਖਿਆ ਥ੍ਰੈਡ ਦਾ, ਕਿਸ ਫੈਬਰਿਕ ਦੇ ਉੱਪਰ ਆਪਾਂ ਨੇ ਬਣਾਇਆ ਜਾਂ ਕਿਸ ਫੈਬਰਿਕ ਦੇ ਉੱਪਰ ਤੁਹਾਨੂੰ ਵੀ ਇਹਦੀ ਜਿਹੜੀ ਗ੍ਰੇਸ ਜ਼ਿਆਦਾ ਵਧੀਆ ਆਏਗੀ ਨਾ। ਤੁਸੀਂ ਜਿਹੜਾ ਪਾਰਟੀ ਵੇਅਰ ਸੂਟ ਉਹ ਕਿਸ ਫੈਬਰਿਕ ਤੇ ਬਣਾ ਸਕਦੇ ਹੋ, ਜਿਹਦਾ ਆਪਾਂ ਸਮਰ ਵਕੇਸ਼ਨ ਵਾਸਤੇ ਜਾਣਾ, ਤੁਸੀਂ ਉਹ ਵਾਲੇ ਸੂਟ ਕਿਸ ਤਰ੍ਹਾਂ ਦੇ ਬਣਾ ਸਕਦੇ ਹੋ। ਤੁਹਾਨੂੰ ਸਾਰੀ ਪ੍ਰੋਪਰ ਜਿਹੜੀ ਵੀਡੀਓ ਦੇ ਵਿੱਚ ਆਪਾਂ ਜਾਣਕਾਰੀ ਦਵਾਂਗੇ। ਵੀਡੀਓ ਨੂੰ ਸਕਿਪ ਕਰਕੇ ਨਾ ਦੇਖਿਆ ਕਰੋ ਪਲੀਜ਼। ਵੀਡੀਓ ਸਾਰੀ ਪੰਦਰਾਂ ਜਾਂ ਦਸ ਮਿੰਟ ਦੀ ਹੁੰਦੀ ਹੈ, ਵੀਡੀਓ ਨੂੰ ਆਰਾਮ ਨਾਲ ਦੇਖ ਲਿਆ ਕਰੋ, ਕਿਉਂਕਿ ਜਿਹੜੀਆਂ ਆਪਾਂ ਤੁਹਾਡੀ ਜਾਣਕਾਰੀ ਵਾਸਤੇ ਗੱਲਾਂ ਦੱਸੀਆਂ ਹੁੰਦੀਆਂ ਨੇ ਉਹ ਤੁਸੀਂ ਸਕਿਪ ਕਰ ਦਿੰਦੇ ਹੋ, ਸਿਰਫ ਤੁਸੀਂ ਸੂਟ ਦੇਖ ਲੈਂਦੇ ਹੋ ਔਰ ਫਿਰ ਬਾਅਦ ਦੇ ਵਿੱਚ ਸਾਨੂੰ ਫੈਬਰਿਕ ਬਾਰੇ ਪੁੱਛਦੇ ਰਹਿੰਦੇ ਹੋ, ਠੀਕ ਹੈ ਜੀ। ਚਲੋ ਜੀ, ਕਲੈਕਸ਼ਨ ਸ਼ੁਰੂ ਕਰਦੇ ਹਾਂ ਬਹੁਤ ਹੀ ਜ਼ਿਆਦਾ ਸੋਹਣੇ ਜਿਹੇ ਸੂਟ ਦੇ ਨਾਲ। ਲਓ, ਇਹਦਾ ਜਿਹੜਾ ਫੈਬਰਿਕ ਰਹੇਗਾ ਜੀ, ਕੋਰਾ ਕਾਟਨ ਰਹੇਗੀ, ਠੀਕ ਹੈ। ਬਹੁਤ ਹੀ ਪਿਆਰੀ ਕਾਟਨ ਹੈ। ਤੁਸੀਂ ਦੇਖ ਸਕਦੇ ਹੋ ਕਿ ਅੱਜਕੱਲ ਕਾਫੀ ਜ਼ਿਆਦਾ ਇੰਸਟਾਗ੍ਰਾਮ ਤੇ ਹਨਾ ਤੇ ਇਹ ਵਾਲਾ ਫੈਬਰਿਕ ਜਿਹੜਾ ਵਾਇਰਲ ਹੋ ਰਿਹਾ, ਤੇ ਆਪਾਂ ਵੀ ਉਹਨਾਂ ਭੈਣਾਂ ਵਾਸਤੇ ਸੂਟ ਮੰਗਵਾਏ ਨੇ ਜਿਹੜੀਆਂ ਭੈਣਾਂ ਨੂੰ ਬੁਟੀਕ ਵਾਲੇ ਸੂਟ ਕਹਿ ਰਹੇ ਨੇ ਕਿ ਸਾਨੂੰ ਕਾਫੀ ਕੋਸਟਲੀ ਲੱਗਦੇ ਆ ਹਨਾ। ਤਾਂ ਇਹ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਇਹਦੇ ਉੱਪਰ ਵਰਕ ਹੋਇਆ ਹੋਇਆ, ਬੜਾ ਹੀ ਸੋਬਰ ਜਿਹਾ, ਔਰ ਤੁਸੀਂ ਗਰਮੀ ਦੇ ਵਿੱਚ ਈਜ਼ੀਲੀ ਜਿਹੜਾ ਸੂਟ ਇਹ ਪਾ ਸਕਦੇ ਹੋ। ਕੋਈ ਇਹਦੇ 'ਚ ਇਦਾਂ ਦਾ ਥ੍ਰੈਡ ਨਹੀਂ ਹੈਗਾ ਜਿਹੜਾ ਤੁਹਾਨੂੰ ਕੋਈ ਇਰੀਟੇਟ ਕਰੇਗਾ, ਤੁਹਾਡੇ ਚੁਭੇਗਾ, ਕੁਝ ਵੀ ਇਦਾਂ ਦਾ ਨਹੀਂ ਹੈਗਾ। ਬਿਲਕੁਲ ਸੌਫਟ ਕੋਰਾ ਕਾਟਨ ਦਾ ਫੈਬਰਿਕ ਆਪਾਂ ਨੇ ਇੱਥੇ ਰੱਖਿਆ ਹੋਇਆ। ਤੇ ਇਸ ਤਰ੍ਹਾਂ ਇਹਦੀ ਬਾਟਮ ਰਹੇਗੀ। ਬਾਟਮ ਤੁਸੀਂ ਟਰਾਊਜ਼ਰ ਬਣਾ ਸਕਦੇ ਹੋ, ਠੀਕ ਹੈ, ਤੁਸੀਂ ਆਪਣਾ ਸਲਵਾਰ ਬਣਾ ਸਕਦੇ ਹੋ, ਜੋ ਤੁਸੀਂ ਲਾਈਕ ਕਰਦੇ ਤੁਸੀਂ ਹੈ ਨਾ ਉਹ ਤੁਸੀਂ ਬਣਾ ਸਕਦੇ ਹੋ। ਬਹੁਤ ਹੀ ਸੋਹਣਾ ਤੁਹਾਡਾ ਬੁਟੀਕ ਸਟਾਈਲ ਜਿਹੜਾ ਸੂਟ ਜਿਹੜਾ ਰੈਡੀ ਹੋ ਜਾਏਗਾ ਔਰ ਬਹੁਤ ਹੀ ਜ਼ਿਆਦਾ ਰੀਜ਼ਨੇਬਲ ਪ੍ਰਾਈਸ ਦੇ ਵਿੱਚ, ਠੀਕ ਹੈ ਜੀ। ਸਕਰੀਨ ਦੇ ਉੱਪਰ ਆਪਣਾ ਪ੍ਰਾਈਸ ਸ਼ੋ ਕੀਤਾ, ਵਿਦਆਊਟ ਦੁਪੱਟਾ ਕੀਤਾ, ਠੀਕ ਹੈ। ਕਾਫੀ ਭੈਣਾਂ ਦੇ ਮੈਸੇਜ ਆ ਰਹੇ ਸੀ ਕਿ ਅਮਨ ਸਾਨੂੰ ਬਿਲਕੁਲ ਨਾਰਮਲ ਪ੍ਰਾਈਸ ਦੇ ਵਿੱਚ ਸੋਹਣੇ ਸੋਹਣੇ ਸੂਟ ਲੈ ਕੇ ਦਿਓ, ਤੇ ਅੱਜ ਉਹਨਾਂ ਭੈਣਾਂ ਦੀ ਫਰਮਾਇਸ਼ ਤੇ ਆਪਾਂ ਇਹ ਵਾਲੇ ਜਿਹੜੇ ਸੂਟ ਲੈ ਕੇ ਆਏ ਆ। ਇਹਦੇ ਵਿੱਚ ਆਪਣੇ ਕੋਲ ਦੋ ਜਾਂ ਤਿੰਨ ਡਿਜ਼ਾਈਨ ਅਵੇਲੇਬਲ ਨੇ, ਆਪਾਂ ਤੁਹਾਨੂੰ ਸ਼ੋਅ ਕਰ ਦਿੰਦੇ ਆ ਸਾਰੇ। ਜਿਹੜਾ ਜਿਹੜਾ ਡਿਜ਼ਾਈਨ ਤੁਹਾਨੂੰ ਪਸੰਦ ਆ, ਸਕਰੀਨਸ਼ਾਟ ਲੈ ਕੇ ਤੁਸੀਂ WhatsApp ਤੇ ਮੈਸੇਜ ਜਿਹੜਾ ਕਰ ਸਕਦੇ ਹੋ, ਠੀਕ ਹੈ ਜੀ। ਤੇ ਤੁਸੀਂ ਇੱਕ ਵਾਰੀ ਡਿਜ਼ਾਈਨ ਫੇਰ ਚੈੱਕ ਕਰ ਲਓ, ਬਹੁਤ ਹੀ ਪਿਆਰਾ ਜਿਹਾ। ਫੈਬਰਿਕ ਜਿਹੜੀ ਰਹੇਗੀ ਕੋਰਾ ਕਾਟਨ ਦੀ ਰਹੇਗੀ, ਠੀਕ ਹੈ। ਜ਼ਰੂਰੀ ਨਹੀਂ ਹੈਗਾ ਕਿ ਤੁਸੀਂ ਇਹ ਵਾਲੀ ਸਲਵਾਰ ਬਣਾਉਣੀ ਹੈ ਜਾਂ ਹਨਾ, ਤੇ ਤੁਸੀਂ ਇਹਦੀ ਵੀ ਸਲਵਾਰ ਬਣਾ ਸਕਦੇ ਹੋ ਔਰ ਇਸ ਦੀ ਤੁਸੀਂ ਸ਼ਰਟ ਬਣਾ ਸਕਦੇ ਹੋ, ਠੀਕ ਹੈ ਜੀ। ਤੇ ਲਓ ਜੀ, ਤੁਹਾਨੂੰ ਮੈਂ ਹੁਣ ਅਗਲਾ ਕਲਰ ਦਿਖਾਉਣੀ ਆ।
ਇਸ ਦੀ ਡਿਜ਼ਾਈਨਿੰਗ ਥੋੜੀ ਜਿਹੀ ਡਿਫਰੈਂਟ ਹੈ ਜੀ, ਜਿੱਦਾਂ ਆਪਾਂ ਕਹਿੰਦੇ ਨੀਡਲ ਵਰਕ ਜਿਹੜਾ ਕੀਤਾ ਹੁੰਦਾ, ਸੇਮ ਉਹੀ ਵਰਕ ਹੈ ਜੀ ਔਰ ਬਹੁਤ ਹੀ ਪਿਆਰਾ ਹੈ। ਤੁਸੀਂ ਦੇਖ ਸਕਦੇ ਹੋ, ਇਸ ਤਰ੍ਹਾਂ ਪੂਰੀ ਸ਼ਰਟ ਦੇ ਵਿੱਚ ਬੂਟੀ ਬਣੀ ਹੋਈ ਹੈ, ਛੋਟੀ ਐਂਡ ਜਿਹੜੀ ਵੱਡੀ ਬੂਟੀ ਬਣੀ ਹੋਈ ਹੈ। ਔਰ ਇੱਕ ਗੱਲ ਹੋਰ, ਬੈਕ ਫਰੰਟ ਕੰਮ ਰਹੇਗਾ ਸ਼ਰਟ ਦੇ ਉੱਪਰ, ਠੀਕ ਹੈ ਜੀ। ਇਸ ਤਰ੍ਹਾਂ ਸਲਵਾਰ ਰਹੇਗੀ ਨਾਲ, ਸਲਵਾਰ ਬਣਾਓ, ਟਰਾਊਜ਼ਰ ਬਣਾਓ, ਜੋ ਤੁਸੀਂ ਲਾਈਕ ਕਰਦੇ ਤੁਸੀਂ ਬਣਾ ਸਕਦੇ ਹੋ। ਅੱਜ ਕੱਲ ਜਿਵੇਂ ਤੁਸੀਂ ਦੇਖਿਆ ਕਿ ਕੋਟ ਸੈੱਟ ਦਾ ਕਾਫੀ ਜ਼ਿਆਦਾ ਟ੍ਰੈਂਡ ਚੱਲ ਰਿਹਾ, ਜਿਹੜੀਆਂ ਭੈਣਾਂ ਕੋਟ ਸੈੱਟ ਬਣਾਉਣਾ ਚਾਹੁੰਦੇ ਹੋ, ਤੁਸੀਂ ਕੋਟ ਸੈੱਟ ਵੀ ਈਜ਼ੀਲੀ ਬਣਾ ਸਕਦੇ ਹੋ। ਬਹੁਤ ਹੀ ਪਿਆਰੀ ਲੁੱਕ ਬਣੇਗੀ ਜੀ ਕੋਟ ਸੈੱਟ ਦੇ ਵਿੱਚ ਵੀ। ਔਰ ਤੁਸੀਂ ਦੇਖਿਆ ਕਿ ਜਿਹੜਾ ਅੱਜ ਕੱਲ ਟ੍ਰੈਂਡ ਚੱਲ ਰਿਹਾ ਸ਼ਾਰਟ ਸ਼ਰਟ ਦਾ ਚੱਲ ਰਿਹਾ ਹਨਾ, ਔਰ ਜਿੱਦਾਂ ਫਰਸ਼ੀ ਸਲਵਾਰ ਵਗੈਰਾ ਚੱਲ ਰਹੀ ਨਾਲ, ਤੁਸੀਂ ਫਰਸ਼ੀ ਸਲਵਾਰ ਨਾ ਬਣਾਓ, ਸ਼ਾਰਟ ਸ਼ਰਟ ਦੇ ਨਾਲ ਤੁਸੀਂ ਟਰਾਊਜ਼ਰ ਬਣਾਓ, ਬਹੁਤ ਪਿਆਰਾ ਜਿਹਾ ਪੀਸ ਬਣੇਗਾ ਤੁਹਾਡਾ। ਔਰ ਮੇਨ ਗੱਲ ਇਹ ਹੈ ਕਿ ਬਹੁਤ ਪਿਆਰਾ ਲੱਗ ਰਿਹਾ ਜੀ, ਡਿਜ਼ਾਈਨ ਬਹੁਤ ਜ਼ਿਆਦਾ ਸੋਹਣਾ ਬਣਿਆ ਹੋਇਆ ਔਰ ਵਿਦਆਊਟ ਲਾਈਨਿੰਗ ਇਹ ਵਾਲਾ ਸੂਟ ਜਿਹੜਾ ਨਹੀਂ ਸਟਿਚ ਹੋਏਗਾ, ਠੀਕ ਹੈ। ਜਿਨ੍ਹਾਂ ਨੇ ਕੋਟ ਸੈੱਟ ਬਣਾਉਣਾ, ਕੋਟ ਸੈੱਟ ਬਣਾ ਸਕਦੇ ਹੋ। ਅਗਰ ਤੁਹਾਡਾ ਆਰਡਰ ਸਾਡੇ ਕੋਲ ਚੱਲ ਰਿਹਾ ਤਾਂ ਤੁਸੀਂ ਆਪਣੇ ਲਈ ਸੂਟ ਜਿਹੜੇ ਹੋਲਡ ਕਰਵਾ ਸਕਦੇ ਹੋ। ਔਰ ਗਰਮੀ ਦੇ ਵਿੱਚ ਤੁਸੀਂ ਈਜ਼ੀਲੀ ਆਰਾਮ ਨਾਲ ਤੁਸੀਂ ਇਸ ਨੂੰ ਪਾ ਸਕਦੇ ਹੋ, ਕਿਸੇ ਤਰ੍ਹਾਂ ਦੀ ਕੋਈ ਤੁਹਾਨੂੰ ਇਹਦੇ ਵਿੱਚ ਪਰੇਸ਼ਾਨੀ ਨਹੀਂ ਹੋਏਗੀ ਕਿਉਂਕਿ ਫੈਬਰਿਕ ਬਹੁਤ ਹੀ ਜ਼ਿਆਦਾ ਸੌਫਟ ਹੈ, ਠੀਕ ਹੈ, ਔਰ ਲਾਈਟ weight ਹੈ। ਲਓ ਜੀ, ਇਸ ਦੇ ਵਿੱਚ ਜਿਹੜਾ ਤੀਸਰਾ ਡਿਜ਼ਾਈਨ ਹੈ, ਇਹ ਵੀ ਬਹੁਤ ਹੀ ਜ਼ਿਆਦਾ ਸੋਹਣਾ ਔਰ ਕਾਫੀ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਹੈ। ਤਿੰਨੋਂ ਹੀ ਡਿਜ਼ਾਈਨ ਜਿਹੜੇ ਨੇ ਜੀ ਆਪਣੀ ਆਪਣੀ ਜਗ੍ਹਾ ਸਾਰੇ ਹੀ ਬਹੁਤ ਜ਼ਿਆਦਾ ਸੋਹਣੇ ਨੇ। ਲਓ, ਇਸ ਤਰ੍ਹਾਂ ਸ਼ਰਟ ਰਹੇਗੀ, ਬੈਕ ਫਰੰਟ ਸ਼ਰਟ ਦੇ ਉੱਪਰ ਕੰਮ ਰਹੇਗਾ। ਕੋਟ ਸੈੱਟ ਬਣਾਓ, ਸਲਵਾਰ ਸੂਟ ਬਣਾਓ, ਠੀਕ ਹੈ, ਟਰਾਊਜ਼ਰ ਨਾਲ ਤੁਸੀਂ ਸ਼ਰਟਾਂ ਰੈਡੀ ਕਰਵਾਓ, ਕੁੜਤਾ ਸਟਾਈਲ ਬਣਾਓ, ਜਿਵੇਂ ਤੁਸੀਂ ਲਾਈਕ ਕਰਦੇ ਹੋ ਉਸ ਤਰੀਕੇ ਨਾਲ ਤੁਸੀਂ ਬਣਾ ਸਕਦੇ ਹੋ। ਸਕਰੀਨ ਦੇ ਉੱਪਰ ਪ੍ਰਾਈਸ ਸ਼ੋ ਹੋ ਰਿਹਾ ਜੀ, ਵਿਦਆਊਟ ਦੁਪੱਟਾ ਆਪਾਂ ਨੇ ਪ੍ਰਾਈਸ ਸ਼ੋ ਕੀਤਾ ਹੋਇਆ। ਅਗਰ ਤੁਸੀਂ ਸਲਵਾਰ ਸੂਟ ਬਣਾ ਰਹੇ ਹੋ ਕੋਟ ਸੈੱਟ ਨਾਲ ਤਾਂ ਵੈਸੇ ਦੁਪੱਟੇ ਦੀ ਜ਼ਰੂਰਤ ਨਹੀਂ ਹੈਗੀ, ਬਟ ਫਿਰ ਵੀ ਅਗਰ ਕੁਝ ਭੈਣਾਂ ਕਹਿੰਦੀਆਂ ਨੇ ਵੀ ਸਾਨੂੰ ਦੁਪੱਟਾ ਚਾਹੀਦਾ, ਤੁਸੀਂ ਦੁਪੱਟਾ ਨਾਲ ਰੈਡੀ ਕਰਵਾ ਸਕਦੇ ਹੋ, ਠੀਕ ਹੈ ਜੀ। ਸਕਰੀਨ ਦੇ ਉੱਪਰ ਜਿਹੜਾ ਆਪਾਂ ਪ੍ਰਾਈਸ ਸ਼ੋ ਕੀਤਾ, ਵਿਦਆਊਟ ਦੁਪੱਟਾ ਕੀਤਾ ਹੈ। ਲਓ ਜੀ, ਇਹ ਵੀ ਡਿਜ਼ਾਈਨ ਬਹੁਤ ਹੀ ਜ਼ਿਆਦਾ ਸੋਹਣਾ, ਚੈੱਕ ਕਰੋ, ਬਹੁਤ ਹੀ ਜ਼ਿਆਦਾ ਪਿਆਰਾ ਡਿਜ਼ਾਈਨ ਹੈ। ਚਲੋ ਜੀ, ਤਿੰਨ ਡਿਜ਼ਾਈਨ ਆਪਾਂ ਨੇ ਤੁਹਾਨੂੰ ਸ਼ੋਅ ਕਰ ਦਿੱਤੇ ਨੇ। ਜਿਹੜਾ ਜਿਹੜਾ ਤੁਹਾਨੂੰ ਇਹਨਾਂ ਦੇ ਵਿੱਚੋਂ ਡਿਜ਼ਾਈਨ ਪਸੰਦ ਹੈ, ਜਿਹੜਾ ਵਰਕ ਦਾ ਡਿਜ਼ਾਈਨ ਪਸੰਦ ਹੈ, ਸਕਰੀਨਸ਼ਾਟ ਲੈ ਕੇ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਇਹ ਲਿਮਟਿਡ ਜਿਹਾ ਸਟਾਕ ਹੈ ਜੀ ਆਪਣੇ ਕੋਲ, ਸਿਰਫ ਆਪਾਂ ਉਹਨਾਂ ਭੈਣਾਂ ਵਾਸਤੇ ਮੰਗਵਾਏ ਨੇ ਜਿਹੜੀਆਂ ਭੈਣਾਂ ਕਹਿੰਦੀਆਂ ਨੇ ਕਿ ਸਾਨੂੰ ਸੂਟ ਵੀ ਚਾਹੀਦਾ, ਬੁਟੀਕ ਸਟਾਈਲ ਵੀ ਹੋਵੇ ਔਰ ਸਾਡੇ ਬਜਟ ਦੇ ਵਿੱਚ ਵੀ ਹੋਵੇ। ਚਲੋ ਜੀ, ਅੱਜ ਆਪਾਂ ਤੁਹਾਡੇ ਨਾਲ ਜਿੰਨੇ ਵੀ ਸੂਟ ਜਿਹੜੇ ਨੇ ਸ਼ੇਅਰ ਕਰਾਂਗੇ, ਸਾਰੇ ਵਿਦਆਊਟ ਸਟਿਚਿੰਗ ਕਰਾਂਗੇ, ਵਿਦਆਊਟ ਦੁਪੱਟਾ ਕਰਾਂਗੇ, ਠੀਕ ਹੈ। ਜਿਹੜਾ ਜਿਹੜਾ ਡਿਜ਼ਾਈਨ ਤੁਹਾਨੂੰ ਇਹਨਾਂ ਦੇ ਵਿੱਚੋਂ ਪਸੰਦ ਹੈ, ਸਕਰੀਨਸ਼ਾਟ ਲੈ ਕੇ ਤੁਸੀਂ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ। ਚਲੋ ਜੀ, ਇਹ ਆਪਾਂ ਕੀਤਾ ਹੋਇਆ ਜੀ ਸੈਮੀ ਕਰੇਪ ਦੇ ਉੱਪਰ, ਬਹੁਤ ਹੀ ਪਿਆਰੀ ਜੀ ਆਪਾਂ ਨੇ ਕਰੇਪ ਰੱਖੀ ਹੋਈ। ਕਲਰ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈ। ਇਹ ਸਾਨੂੰ ਕਿਸੇ ਭੈਣ ਵੱਲੋਂ ਡਿਜ਼ਾਈਨ ਆਇਆ ਹੋਇਆ ਸੀ ਤੇ ਆਪਾਂ ਉਹਨਾਂ ਦੀ ਚੋਇਸ ਦੇ ਅਕੋਰਡਿੰਗ ਇਹ ਵਾਲਾ ਡਿਜ਼ਾਈਨ ਜਿਹੜਾ ਰੈਡੀ ਕੀਤਾ। ਕੰਮ ਤੁਸੀਂ ਚੈੱਕ ਕਰ ਸਕਦੇ ਹੋ, ਘੇਰੇ ਦੇ ਅਕੋਰਡਿੰਗ ਆਪਾਂ ਕੰਮ ਕੀਤਾ ਹੋਇਆ ਜੀ। ਜਿੰਨਾ ਤੁਹਾਡਾ ਘੇਰਾ ਹੋਏਗਾ ਉਹਦੇ ਅਕੋਰਡਿੰਗ ਜਿਹੜਾ ਕੰਮ ਹੈ ਉਹ ਵੱਧ ਘੱਟ ਜਾਏਗਾ, ਠੀਕ ਹੈ ਜੀ। ਕੰਮ ਬਿਲਕੁਲ ਨੇੜੇ ਚੈੱਕ ਕਰੋ, ਸਿੰਗਲ ਟਾਂਕੇ ਦਾ ਸਾਰਾ ਕੰਮ ਰਹੇਗਾ, ਇਸ ਤਰ੍ਹਾਂ ਘੇਰੇ ਦੇ ਉੱਪਰ ਕੰਮ ਰਹੇਗਾ। ਔਰ ਕਲਰ ਕੰਬੀਨੇਸ਼ਨ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਹੀ ਜ਼ਿਆਦਾ ਸੋਹਣੇ ਕਲਰ ਕੰਬੀਨੇਸ਼ਨ ਜਿਹੜੇ ਲੱਗੇ ਹੋਏ ਨੇ।
ਬਾਕੀ ਰਹੀ ਗੱਲ ਸਟਿਚਿੰਗ ਦੀ, ਤੁਸੀਂ ਸਟਿਚਿੰਗ ਕਿਵੇਂ ਦੀ ਕਰਵਾ ਰਹੇ ਹੋ ਤੁਹਾਨੂੰ ਉਹ ਤੁਸੀਂ ਸਾਨੂੰ ਦੱਸ ਸਕਦੇ ਹੋ। ਅਗਰ ਤੁਸੀਂ ਸਾਡੇ ਤੇ ਛੱਡ ਦਿੰਦੇ ਹੋ ਕਿ ਤੁਸੀਂ ਅਮਨ ਆਪਣੇ ਅਕੋਰਡਿੰਗ ਸਟਿਚਿੰਗ ਕਰਵਾ ਦਿਓ ਹਨਾ, ਤਾਂ ਅਸੀਂ ਤੁਹਾਨੂੰ ਇੱਕ ਅੱਛਾ ਪੀਸ ਜਿਹੜਾ ਰੈਡੀ ਕਰਕੇ ਦਵਾਂਗੇ। ਅਗਰ ਸਾਨੂੰ ਇਹ ਲੱਗਦਾ ਕਿ ਇਹਨੂੰ ਪੇਸਟਿੰਗ ਦੀ ਨੀਡ ਹੈ ਤਾਂ ਆਪਾਂ ਇਹਨੂੰ ਪੇਸਟਿੰਗ ਵਗੈਰਾ ਕਰਕੇ ਜਿਹੜਾ ਵਾਲਾ ਸੂਟ ਜਿਹੜਾ ਰੈਡੀ ਕਰਾਂਗੇ, ਠੀਕ ਹੈ ਜੀ। ਤੇ ਇਸ ਤਰ੍ਹਾਂ ਹੀ ਆਪਣੀਆਂ ਬਾਹਾਂ ਦੇ ਉੱਪਰ ਇੱਕ ਇੱਕ ਫਲਾਰ ਰਹੇਗਾ। ਬਹੁਤ ਹੀ ਪਿਆਰਾ ਜਿਹਾ ਕੰਮ ਹੈ, ਤੁਸੀਂ ਚੈੱਕ ਕਰ ਸਕਦੇ ਹੋ। ਅਗਰ ਤੁਹਾਨੂੰ ਸੇਮ ਕਲਰ ਪਸੰਦ ਹੈ, ਸੇਮ ਵਰਕ ਪਸੰਦ ਹੈ, ਤੁਸੀਂ ਐਜ਼ it ਵੀ ਬਣਾ ਸਕਦੇ ਹੋ। ਅਗਰ ਤੁਸੀਂ ਕਲਰ ਚੇਂਜ ਕਰਨਾ ਚਾਹੁੰਦੇ, ਤੁਸੀਂ ਚੇਂਜ ਵੀ ਕਰ ਸਕਦੇ ਹੋ, ਠੀਕ ਹੈ ਜੀ। ਨੈਚੁਰਲ ਕਰੇਪ ਦੇ ਉੱਪਰ ਆਪਾਂ ਇਹ ਪੀਸ ਰੈਡੀ ਕੀਤਾ। ਦੁਪੱਟੇ ਤੋਂ ਬਿਨਾਂ ਆਪਾਂ ਤੁਹਾਨੂੰ ਪ੍ਰਾਈਸ ਸ਼ੋਅ ਕਰ ਰਹੇ ਹਾਂ, ਕਿਉਂਕਿ ਸਾਰੀਆਂ ਭੈਣਾਂ ਦੀ ਚੁਆਇਸ ਜਿਹੜੀ ਡਿਫਰੈਂਟ ਡਿਫਰੈਂਟ ਹੁੰਦੀ ਹੈ। ਕੋਈ ਭੈਣ ਦੁਪੱਟਾ ਸੈਮੀ ਦਾ ਲਗਵਾਉਂਦੀ ਹੈ, ਕੋਈ ਭੈਣ ਦੁਪੱਟਾ ਪਿਓਰ ਕਮਲ ਦਾ ਲਗਵਾਉਂਦੀ ਹੈ, ਠੀਕ ਹੈ ਜੀ। ਇਸ ਕਰਕੇ ਆਪਾਂ ਦੁਪੱਟੇ ਦੀ ਪ੍ਰਾਈਸ ਤੁਹਾਨੂੰ ਜਿਹੜੀ ਨਾਲ ਨਹੀਂ ਦਿੱਤੀ ਹੈਗੀ। ਲਓ ਜੀ, ਅਗਲਾ ਪੀਸ ਚੈੱਕ ਕਰੋ। ਇਹ ਕਾਫੀ ਸਾਰੇ ਸਾਡੇ ਡਿਜ਼ਾਈਨ ਜਿਹੜੇ ਨੇ ਬਣ ਚੁੱਕੇ ਨੇ। ਜਿਹੜੀਆਂ ਭੈਣਾਂ ਪਹਿਲੇ ਦਿਨ ਤੋਂ ਆਪਣੀਆਂ ਵੀਡੀਓਜ਼ ਦੇਖਦੀਆਂ ਨੇ, ਉਹਨਾਂ ਨੂੰ ਸਾਰਿਆਂ ਨੂੰ ਪਤਾ ਹੈ ਕਿ ਇਹ ਡਿਜ਼ਾਈਨ ਆਪਾਂ ਕਾਫੀ ਵਾਰ ਰਿਪੀਟ ਕਰ ਚੁੱਕੇ ਹਾਂ ਔਰ ਅਲੱਗ-ਅਲੱਗ ਕਲਰ ਦੇ ਉੱਪਰ ਆਪਾਂ ਨੇ ਡਿਜ਼ਾਈਨ ਬਣਾਇਆ ਹੋਇਆ। ਇਸ ਵਾਰ ਨਵੇਂ ਸ਼ੇਡ ਦੇ ਉੱਪਰ ਬਣਿਆ ਸੀ, ਸੋਚਿਆ ਤੁਹਾਡੇ ਨਾਲ ਸ਼ੇਅਰ ਕਰ ਦਈਏ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ। ਇਹ ਜਿਹੜਾ ਕੰਮ ਹੈ ਜੀ, ਤੁਸੀਂ ਇਹਨੂੰ ਚੈੱਕ ਕਰੋ। ਇਹ ਤੁਹਾਡਾ ਸੂਟ ਇਦਾਂ ਨਹੀਂ ਹੈਗਾ ਕਿ ਨਾਰਮਲ ਤੁਸੀਂ ਇਸ ਨੂੰ ਵੇਅਰ ਕਰ ਸਕਦੇ ਹੋ, ਇਹ ਸੂਟ ਤੁਹਾਡਾ ਪਾਰਟੀ ਵੇਅਰ ਵੀ ਬਣ ਸਕਦਾ ਹੈ, ਠੀਕ ਹੈ ਜੀ। ਕਿਉਂਕਿ ਇਹਦੇ ਵਿੱਚ ਆਪਾਂ ਨੇ ਮਿਰਰ ਜਿਹੜਾ ਐਡ ਕੀਤਾ ਹੋਇਆ, ਬਟ ਓਰੀਜਨਲ ਮਿਰਰ ਆਪਾਂ ਇੱਥੇ ਨਹੀਂ ਰੱਖਿਆ ਹੋਇਆ, ਕਿਉਂਕਿ ਕਈ ਵਾਰ ਸਾਨੂੰ ਇਦਾਂ ਹੁੰਦਾ ਕਿ ਮਿਰਰ ਜਿਹੜਾ ਓਰੀਜਨਲ ਮਿਰਰ ਹੈ ਉਹ ਤੁਹਾਨੂੰ ਕਿਤੇ ਲੱਗੇ ਨਾ ਹਨਾ, ਤੁਹਾਨੂੰ ਪਰੇਸ਼ਾਨੀ ਨਾ ਦੇਵੇ। ਇਸ ਕਰਕੇ ਆਪਾਂ ਨੇ ਆ ਦੂਸਰਾ ਮਿਰਰ ਇਹਦੇ ਵਿੱਚ ਐਡ ਕੀਤਾ ਹੋਇਆ। ਨੈਕ ਦਾ ਕੰਮ ਤੁਸੀਂ ਚੈੱਕ ਕਰ ਸਕਦੇ ਹੋ ਤੇ ਇਸ ਤਰ੍ਹਾਂ ਨਾਲ ਰਹੇਗਾ ਘੇਰੇ ਦਾ ਕੰਮ। ਔਰ ਇੱਕ ਗੱਲ ਹੋਰ, ਜਿਹੜੀਆਂ ਕੁਝ ਭੈਣਾਂ ਨਵੀਆਂ ਜੁੜਦੀਆਂ, ਜਿਨ੍ਹਾਂ ਨੂੰ ਨਹੀਂ ਪਤਾ ਹੁੰਦਾ ਵੀ ਇਹ ਪੀਸ ਆਪਾਂ ਖੁਦ ਰੈਡੀ ਕਰਦੇ ਆ, ਉਹ ਭੈਣਾਂ ਸਾਨੂੰ ਇਹੀ ਪੁੱਛੀ ਜਾਂਦੀਆਂ ਨੇ ਕਿ ਇਹ ਵਾਲਾ ਕਲਰ ਅਵੇਲੇਬਲ ਹੈ। ਦੇਖੋ ਭੈਣੋ, ਮੈਂ ਜਿਹੜੀਆਂ ਭੈਣਾਂ ਨੂੰ ਨਹੀਂ ਪਤਾ, ਮੈਂ ਉਹਨਾਂ ਭੈਣਾਂ ਨੂੰ ਦੱਸ ਰਹੀ ਹਾਂ ਵੀ ਤੁਸੀਂ ਕਿਸੇ ਵੀ ਕਲਰ ਦੇ ਉੱਪਰ ਰੈਡੀ ਕਰਵਾ ਸਕਦੇ ਹੋ। ਔਰ ਇੱਕ ਗੱਲ ਹੋਰ, ਆਪਣਾ ਮੈਜ਼ਰਮੈਂਟ ਦੱਸ ਕੇ ਤੁਸੀਂ ਇਹ ਪੀਸ ਸਾਡੇ ਤੋਂ ਰੈਡੀ ਕਰਵਾ ਸਕਦੇ ਹੋ। ਬਿਨਾਂ ਮੈਜ਼ਰਮੈਂਟ ਤੋਂ ਇਹ ਵਾਲੇ ਪੀਸ ਜਿਹੜੇ ਨਹੀਂ ਰੈਡੀ ਹੁੰਦੇ, ਠੀਕ ਹੈ ਜੀ। ਇਹ ਕੋਈ ਸ਼ਾਪ ਵਾਲੇ ਸੂਟ ਨਹੀਂ ਹੈਗੇ ਕਿ ਅਸੀਂ ਕਹਿ ਦਈਏ ਵੀ ਆਹ ਕਲਰ ਮਿਲ ਜਾਏਗਾ, ਉਹ ਕਲਰ ਮਿਲ ਜਾਏਗਾ। ਕਲਰ ਚੁਆਇਸ ਤੁਹਾਡੀ ਰਹੇਗੀ, ਠੀਕ ਹੈ ਜੀ। ਔਰ ਆਪਣਾ ਮੈਜ਼ਰਮੈਂਟ ਦੱਸ ਕੇ ਤੁਸੀਂ ਸੂਟ ਜਿਹੜਾ ਰੈਡੀ ਕਰਵਾ ਸਕਦੇ ਹੋ। ਇਸ ਤਰ੍ਹਾਂ ਘੇਰੇ ਦੇ ਉੱਪਰ ਕੰਮ ਹੈ, ਨੈਕ ਦੇ ਉੱਪਰ ਕੰਮ ਹੈ ਔਰ ਨਾਲ ਹੀ ਆਪਣੀਆਂ ਬਾਹਾਂ ਦੇ ਉੱਪਰ ਕੰਮ ਹੈ ਇਸ ਤਰ੍ਹਾਂ, ਠੀਕ ਹੈ ਜੀ। ਔਰ ਬਹੁਤ ਹੀ ਪਿਆਰੀ ਜੀ ਜਿਹੜੀ ਕਾਟਨ ਆਪਾਂ ਇੱਥੇ ਰੱਖੀ ਹੋਈ ਹੈ, ਅੱਛੀ ਕੁਆਲਿਟੀ ਦੀ ਕਾਟਨ ਆਪਾਂ ਲਗਾਉਂਦੇ ਆ। ਹਲਕੀ ਕਾਟਨ ਦੇ ਉੱਪਰ ਆਪਾਂ ਕੰਮ ਜਿਹੜਾ ਨਹੀਂ ਕਰਦੇ। ਕਾਟਨ ਦੇ ਵਿੱਚ ਅੱਜ ਕੱਲ ਕਾਫੀ ਤਰ੍ਹਾਂ ਦਾ ਜਿਹੜਾ ਫੈਬਰਿਕ ਆ ਚੁੱਕਿਆ। ਕਈ ਭੈਣਾਂ ਕਾਟਨ ਦਾ ਨਾਂ ਸੁਣ ਕੇ ਡਰ ਜਾਂਦੀਆਂ ਨੇ ਵੀ ਹਾਏ ਨਹੀਂ, ਅਸੀਂ ਕਾਟਨ ਤੇ ਨਹੀਂ ਕਰਾਉਣਾ, ਕਾਟਨ ਤੇ ਗ੍ਰੇਸ ਨਹੀਂ ਆਉਂਦੀ ਹੈਗੀ। ਇਦਾਂ ਦਾ ਕੁਝ ਨਹੀਂ ਹੈਗਾ, ਕਾਟਨ ਤੇ ਵੀ ਗ੍ਰੇਸ ਜਿਹੜੀ ਬਹੁਤ ਸੋਹਣੀ ਆਉਂਦੀ ਹੈ ਸੂਟਾਂ ਦੀ। ਲਓ ਜੀ, ਅਗਲਾ ਕਲਰ ਚੈੱਕ ਕਰੋ। ਔਰ ਤੁਹਾਨੂੰ ਪ੍ਰੋਪਰ ਦਿਖਾ ਰਹੇ ਹਾਂ ਆਪਾਂ ਕਿ ਤੁਹਾਨੂੰ ਪ੍ਰੋਪਰ ਪਤਾ ਲੱਗੇ ਵੀ ਘੇਰੇ ਦੇ ਉੱਪਰ ਕਿੰਨੇ ਫਲਾਰ ਨੇ। ਆਪਾਂ ਤੁਹਾਨੂੰ ਦੂਰੋਂ ਦੂਰ ਤੋਂ ਵੀ ਦਿਖਾ ਰਹੇ ਹਾਂ ਔਰ ਨੇੜੇ ਤੋਂ ਵੀ ਦਿਖਾ ਰਹੇ ਹਾਂ, ਠੀਕ ਹੈ ਜੀ। ਇਹ ਤੁਹਾਨੂੰ ਮੈਂ ਦੱਸਿਆ ਕਿ ਘੇਰੇ ਦੇ ਅਕੋਰਡਿੰਗ ਤੁਹਾਡੇ ਘੇਰੇ ਦੀ ਕਿੰਨਾ ਤੁਹਾਡਾ ਘੇਰਾ, ਬਾਈ ਇੰਚ, ਤੇਈ ਇੰਚ, ਛੱਬੀ ਇੰਚ ਹੈ ਨਾ, ਕਿੰਨਾ ਵੀ ਹੈ, ਤੁਹਾਡੇ ਘੇਰੇ ਦੇ ਅਕੋਰਡਿੰਗ ਹੀ ਆਪਾਂ ਜਿਹੜਾ ਕੰਮ ਕਰਨਾ, ਠੀਕ ਹੈ। ਜਿਵੇਂ ਘੇਰਾ ਘੱਟ ਤਿੰਨ ਫਲਾਰ ਆ ਗਏ, ਹੋ ਸਕਦਾ ਕਈ ਵਾਰ ਤੁਹਾਡਾ ਘੇਰਾ ਵੱਧ ਹੋਵੇ ਤਾਂ ਚਾਰ ਫਲਾਰ ਵੀ ਸਾਨੂੰ ਬਣਾਉਣੇ ਪੈ ਜਾਂਦੇ ਨੇ, ਠੀਕ ਹੈ ਜੀ। ਤੇ ਇਸ ਤਰ੍ਹਾਂ ਤਿੰਨ ਫਲਾਰ ਨੀਚੇ ਰਹਿਣਗੇ ਘੇਰੇ ਦੇ।
ਔਰ ਇਸ ਤਰ੍ਹਾਂ ਤਿੰਨ ਦੋ ਦੇ ਹਿਸਾਬ ਨਾਲ ਆਪਾਂ ਇਹ ਵਾਲੇ ਜਿਹੜੇ ਫਲਾਰ ਬਣਾਏ ਹੋਏ ਨੇ। ਸਕਰੀਨ ਦੇ ਉੱਪਰ ਪ੍ਰਾਈਸ ਜਿਹੜਾ ਸ਼ੋਅ ਕੀਤਾ ਜੀ, ਆਪਾਂ ਵਿਦਆਊਟ ਦੁਪੱਟਾ ਕੀਤਾ ਹੈ, ਠੀਕ ਹੈ ਜੀ। ਤੇ ਇਸ ਤਰ੍ਹਾਂ ਤੁਸੀਂ ਬਣਵਾ ਸਕਦੇ ਹੋ। ਬਹੁਤ ਹੀ ਪਿਆਰੀ ਜੀ ਪੀਕੌਕ ਸ਼ੇਡ ਹੈ ਜੀ ਇਹ ਵਾਲੀ। ਤੁਸੀਂ ਕਿਸੇ ਵੀ ਕਲਰ ਦੇ ਉੱਪਰ ਰੈਡੀ ਕਰਵਾ ਸਕਦੇ ਹੋ। ਬਾਕੀ ਰਹੀ ਗੱਲ ਇਹਨੂੰ ਸਟਿਚਿੰਗ ਕਰਨ ਦੀ, ਅਗਰ ਤੁਸੀਂ ਇਹ ਤਾਂ ਸਾਡੇ ਕੋਲ ਸਟਿਚ ਹੋ ਕੇ ਹੀ ਜਾਣਗੇ। ਆਪਾਂ ਤੁਹਾਨੂੰ ਸਟਿਚਿੰਗ ਤੋਂ ਬਾਅਦ ਵੀ ਇਹ ਸੂਟ ਦਿਖਾਵਾਂਗੇ ਵੀ ਕਿਸ ਤਰ੍ਹਾਂ ਆਪਾਂ ਸਟਿਚਿੰਗ ਕੀਤੀ ਹੈ। ਬਹੁਤ ਹੀ ਪਿਆਰਾ ਜਿਹਾ ਇਹਨੂੰ ਆਪਾਂ ਬਣਾ ਸਕਦੇ ਹਾਂ। ਫਿਨਿਸ਼ਿੰਗ ਪੱਟੀ ਲਗਾ ਕੇ ਸੂਟ ਨੂੰ ਇੱਕ ਪਾਰਟੀ ਵੇਅਰ ਲੁੱਕ ਦੇ ਸਕਦੇ ਹਾਂ ਆਪਾਂ, ਠੀਕ ਹੈ ਜੀ। ਇਸੇ ਤਰ੍ਹਾਂ ਹੀ ਆਪਣੀਆਂ ਬਾਹਾਂ ਦੇ ਉੱਪਰ ਕੰਮ ਰਹੇਗਾ। ਇਸ ਤਰ੍ਹਾਂ ਇੱਕ ਇੱਕ ਫਲਾਰ ਆਪਣੀਆਂ ਬਾਹਾਂ ਦੇ ਉੱਪਰ ਰਹੇਗਾ, ਠੀਕ ਹੈ। ਕਲਰ ਕੰਬੀਨੇਸ਼ਨ ਬਹੁਤ ਜ਼ਿਆਦਾ ਸੋਹਣੇ ਲੱਗੇ ਹੋਏ ਨੇ ਔਰ ਬਹੁਤ ਹੀ ਸੋਹਣੇ ਜਿਹੜੇ ਕਲਰ ਨੇ ਆਪਣੇ ਸੂਟਾਂ ਦੇ ਵੀ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰੇ ਜੇ, ਨਾ ਹੀ ਜ਼ਿਆਦਾ ਬ੍ਰਾਈਟ ਨੇ, ਨਾ ਹੀ ਜ਼ਿਆਦਾ ਲਾਈਟ ਨੇ, ਠੀਕ ਹੈ ਜੀ। ਬਾਕੀ ਤੁਹਾਡੀ ਚੁਆਇਸ ਹੈ, ਤੁਸੀਂ ਕਿਸ ਕਲਰ ਦੇ ਉੱਪਰ ਬਣਵਾਉਣਾ ਚਾਹੁੰਦੇ ਹੋ, ਆਪਣੀ ਚੁਆਇਸ ਦਾ ਕਲਰ ਦੱਸ ਕੇ ਤੁਸੀਂ ਸਾਡੇ ਤੋਂ ਸੂਟ ਜਿਹੜਾ ਰੈਡੀ ਕਰਵਾ ਸਕਦੇ ਹੋ। ਇਹ ਵੀ ਬਹੁਤ ਹੀ ਸੋਹਣਾ ਸਿੰਪਲ ਜਿਹਾ ਪੀਸ ਰੈਡੀ ਹੋਇਆ। ਸਟਿਚਿੰਗ ਹੋਣ ਤੋਂ ਬਾਅਦ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਇਹਦੇ ਉੱਪਰ ਹੋਰ ਕਿਤੇ ਵੀ ਕੰਮ ਜਿਹੜਾ ਨਹੀਂ ਹੈਗਾ, ਸਿਰਫ ਇੱਕ ਘੇਰੇ ਤੋਂ ਥੋੜਾ ਜਿਹਾ ਉੱਪਰ ਜਾ ਕੇ ਟੇਢੀ ਜਿਹੀ ਲਾਈਨ ਇਹਦਾ ਬਣਾਈ ਹੋਈ ਹੈ, ਠੀਕ ਹੈ ਜੀ। ਇਸ ਤਰ੍ਹਾਂ ਤੁਸੀਂ ਆਪਣੀ ਚੁਆਇਸ ਦੇ ਅਕੋਰਡਿੰਗ ਸਾਨੂੰ ਦੱਸ ਸਕਦੇ ਹੋ, ਠੀਕ ਹੈ, ਵੀ ਤੁਸੀਂ ਕਿਵੇਂ ਦਾ ਲਾਈਕ ਕਰਦੇ ਹੋ। ਅਗਰ ਹੋ ਸਕਿਆ ਤਾਂ ਆਪਾਂ ਨਾਲ ਤੁਹਾਨੂੰ ਪਿਕਚਰ ਸ਼ੋਅ ਕਰਾਂਗੇ ਵੀ ਇਹਦਾ ਜਿਹੜਾ ਡਿਜ਼ਾਈਨ ਨੇ ਬਣਨ ਤੋਂ ਬਾਅਦ ਕਿਵੇਂ ਦੀ ਇਹਦੀ ਲੁੱਕ ਆਏਗੀ। ਇਸ ਤਰ੍ਹਾਂ ਸਾਈਡ ਦੀ ਇੱਕ ਸਾਈਡ ਤੇ ਲਾਈਨ ਜਾਏਗੀ ਫਲਾਰ ਦੀ, ਠੀਕ ਹੈ, ਔਰ ਇੱਕ ਇੱਕ ਫਲਾਰ ਆਪਣੀਆਂ ਬਾਹਾਂ ਦੇ ਉੱਪਰ ਰਹੇਗਾ। ਬਹੁਤ ਹੀ ਪਿਆਰਾ ਜਿਹਾ ਪੀਸ ਬਣਿਆ ਹੋਇਆ ਜੀ। ਤੁਹਾਡੇ ਕੋਲ ਕੋਈ ਆਪਣਾ ਡਿਜ਼ਾਈਨ ਹੈ, ਤੁਸੀਂ ਸਾਨੂੰ ਉਹ ਵੀ ਸੈਂਡ ਕਰ ਸਕਦੇ ਹੋ ਔਰ ਆਪਣੇ ਚੁਆਇਸ ਦੇ ਅਕੋਰਡਿੰਗ ਵੀ ਤੁਸੀਂ ਸੂਟ ਜਿਹੜਾ ਰੈਡੀ ਕਰਵਾ ਸਕਦੇ ਹੋ। ਵੈਸੇ ਤਾਂ ਸਾਨੂੰ ਕਦੀ ਲੋੜ ਪਈ ਨਹੀਂ ਕਿ ਅਸੀਂ ਕੋਈ ਹੋਰ ਡਿਜ਼ਾਈਨ ਰੈਡੀ ਕਰੀਏ। ਸਾਡੇ ਆਪਦੇ ਡਿਜ਼ਾਈਨ ਇੰਨੇ ਕੁ ਜ਼ਿਆਦਾ ਪਸੰਦ ਕੀਤੇ ਜਾਂਦੇ ਨੇ ਤੇ ਸਾਡੇ ਆਪਦੇ ਹੀ ਡਿਜ਼ਾਈਨ ਜਿਹੜੇ ਨੇ ਰਿਪੀਟ ਤੇ ਬਣਦੇ ਰਹਿੰਦੇ ਨੇ, ਠੀਕ ਹੈ ਜੀ। ਇਹ ਆਪਾਂ ਬਲੈਕ ਕਲਰ ਦੇ ਉੱਪਰ ਕੀਤਾ ਹੋਇਆ, ਕਾਫੀ ਭੈਣਾਂ ਦੀ ਚੁਆਇਸ ਰਹਿੰਦੀ ਬਲੈਕ ਕਲਰ ਦੀ। ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਆਪਾਂ ਘੇਰੇ ਦੇ ਉੱਪਰ ਕੰਮ ਕੀਤਾ। ਕੋਈ ਜ਼ਿਆਦਾ ਇਹਦੇ ਵਿੱਚ ਆਪਾਂ ਕੰਮ ਨਹੀਂ ਰੱਖਿਆ, ਸਿੰਪਲ ਹਲਕੀ ਜਿਹੀ ਲਾਈਨ ਜਿਹੜੀ ਆਪਾਂ ਇੱਕ ਵੇਲ ਘੇਰੇ ਦੇ ਉੱਪਰ ਪਾਈ ਹੋਈ ਹੈ ਔਰ ਨਾਲ ਹੀ ਆਪਣੀਆਂ ਬਾਹਾਂ ਦੇ ਉੱਪਰ ਰਹੇਗੀ, ਠੀਕ ਹੈ ਜੀ। ਫੈਬਰਿਕ ਬਹੁਤ ਹੀ ਵਧੀਆ ਜੀ, ਗਰਮੀ ਦੇ ਵਿੱਚ ਤੁਸੀਂ ਆਰਾਮ ਨਾਲ ਪਾ ਸਕਦੇ ਹੋ, ਸੌਫਟ ਫੈਬਰਿਕ ਹੈ, ਠੀਕ ਹੈ। ਕਾਟਨ ਮਸਲੀਨ ਤੇ ਕਰਾਓ, ਕਾਟਨ ਸਿਲਕ ਤੇ ਕਰਵਾਓ, ਬਟਰ ਕਾਟਨ ਦੇ ਉੱਪਰ ਕਰਵਾਓ, ਠੀਕ ਹੈ, ਮੋਡਾਲ ਕਾਟਨ ਦੇ ਉੱਪਰ ਕਰਵਾਓ, ਰੂਬੀ ਕਾਟਨ ਦੇ ਉੱਪਰ ਕਰਵਾਓ, ਕਾਫੀ ਤਰ੍ਹਾਂ ਦੀ ਕਾਟਨ ਹੈ, ਠੀਕ ਹੈ। ਬਟ ਅਗਰ ਸੌਫਟ ਵਾਲੀ ਕਾਟਨ ਚਾਹੁੰਦੇ ਤੁਸੀਂ ਬਟਰ ਕਾਟਨ ਤੇ ਕਰਵਾ ਸਕਦੇ ਹੋ, ਸਿਲਕ ਤੇ ਕਰਵਾ ਸਕਦੇ ਹੋ, ਠੀਕ ਹੈ ਜੀ।
ਲਓ ਜੀ, ਇਹਦੇ ਨਾਲ ਦੇ ਪੀਸ ਆਪਾਂ ਤੁਹਾਡੇ ਨਾਲ ਪਹਿਲਾਂ ਵੀ ਸ਼ੇਅਰ ਕਰ ਚੁੱਕੇ ਸੀ, ਠੀਕ ਹੈ। ਤਾਂ ਹੁਣ ਇਹ ਨਵੇਂ ਕਲਰ ਦੇ ਉੱਪਰ ਰੈਡੀ ਹੋਇਆ, ਤੁਸੀਂ ਦੇਖ ਸਕਦੇ ਹੋ। ਪਹਿਲਾਂ ਤਾਂ ਤੁਸੀਂ ਵਰਕ ਚੈੱਕ ਕਰੋ, ਬਿਲਕੁਲ ਨੇੜੇ ਤੋਂ ਵੀ ਤੁਹਾਨੂੰ ਕੰਮ ਆਪਾਂ ਦਿਖਾਉਨੇ ਆ ਔਰ ਦੂਰ ਤੋਂ ਵੀ ਦਿਖਾਉਨੇ ਆ। ਬਿਲਕੁਲ ਨੇੜੇ ਤੋਂ ਕੰਮ ਚੈੱਕ ਕਰੋ, ਬਹੁਤ ਹੀ ਨੀਟ ਐਂਡ ਕਲੀਨ ਜਿਹੜਾ ਤੁਹਾਨੂੰ ਕੰਮ ਮਿਲੇਗਾ। ਇਹਦੇ ਵਿੱਚ ਆਪਾਂ ਨੇ ਹਲਕੀ ਜਿਹੀ ਜਰੀ ਐਡ ਔਨ ਕੀਤੀ ਹੋਈ ਹੈ, ਠੀਕ ਹੈ। ਔਰ ਤੁਸੀਂ ਦੇਖ ਸਕਦੇ ਹੋ ਆਪਣੇ ਚਾਕਾਂ ਦੇ ਉੱਪਰ ਕਟ ਵਰਕ ਰਹੇਗਾ, ਠੀਕ ਹੈ। ਦੋਨੋਂ ਸਾਈਡ ਇਸ ਤਰ੍ਹਾਂ ਬਹੁਤ ਸੋਹਣੇ ਕੋਨਿਆਂ ਦੇ ਉੱਪਰ ਫਲਾਰ ਬਣੇ ਹੋਏ ਨੇ ਔਰ ਹਿੱਪ ਤੱਕ ਜਿਹੜਾ ਆਪਣਾ ਕਟ ਵਰਕ ਰਹੇਗਾ, ਠੀਕ ਹੈ। ਔਰ ਇਸ ਤਰ੍ਹਾਂ ਆਪਣੀਆਂ ਬਾਹਾਂ ਦੇ ਉੱਪਰ ਕੰਮ ਰਹੇਗਾ। ਇਸ ਦੇ ਨੈਕ ਦੇ ਉੱਪਰ ਆਪਾਂ ਕੋਈ ਵੀ ਕੰਮ ਜਿਹੜਾ ਨਹੀਂ ਕੀਤਾ ਹੈਗਾ, ਠੀਕ ਹੈ। ਅਗਰ ਤੁਸੀਂ ਨੈਕ ਦੇ ਉੱਪਰ ਚਾਹੁੰਦੇ ਹੋ ਤਾਂ ਤੁਸੀਂ ਕਰਵਾ ਸਕਦੇ ਹੋ, ਅਗਰ ਨਹੀਂ ਚਾਹੁੰਦੇ ਤੁਸੀਂ ਤਾਂ ਸਾਨੂੰ ਤੁਸੀਂ ਦੱਸ ਸਕਦੇ ਤੁਸੀਂ ਇਸ ਤਰ੍ਹਾਂ ਵੀ ਰੈਡੀ ਕਰਵਾ ਸਕਦੇ ਹੋ। ਫੈਬਰਿਕ ਦਾ ਕਲਰ ਤੁਸੀਂ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਕਲਰ ਹੈ ਜੀ। ਨਾ ਹੀ ਇਹ ਪਿੰਕ ਹੈ, ਨਾ ਹੀ ਇਹ ਪੀਚ ਹੈ, ਬੜੀ ਸੋਹਣੀ ਜਿਹੀ ਸ਼ੇਡ ਹੈ ਜੀ ਇਹ ਵਾਲੀ। ਨਾ ਹੀ ਜ਼ਿਆਦਾ ਡਾਰਕ ਹੈ ਔਰ ਨਾ ਹੀ ਜ਼ਿਆਦਾ ਲਾਈਟ ਹੈ। ਦੁਪੱਟੇ ਤੋਂ ਬਿਨਾਂ ਆਪਾਂ ਤੁਹਾਨੂੰ ਪ੍ਰਾਈਸ ਸ਼ੋਅ ਕਰ ਰਹੇ ਹਾਂ। ਅਗਰ ਤੁਸੀਂ ਦੁਪੱਟਾ ਰੈਡੀ ਕਰਵਾਉਣਾ ਚਾਹੁੰਦੇ ਹੋ, ਤੁਸੀਂ ਸਾਨੂੰ ਦੱਸ ਕੇ ਦੁਪੱਟਾ ਜਿਹੜਾ ਨਾਲ ਰੈਡੀ ਕਰਵਾ ਸਕਦੇ ਹੋ। ਦੁਪੱਟਾ ਕਿਵੇਂ ਦਾ ਬਣਾਉਣਾ ਉਹ ਤੁਸੀਂ ਸਾਡੇ ਤੇ ਛੱਡ ਦਿਓ, ਆਪਾਂ ਤੁਹਾਨੂੰ ਸੋਹਣਾ ਜਿਹਾ ਦੁਪੱਟਾ ਨਾਲ ਜਿਹੜਾ ਟਾਈ ਐਂਡ ਡਾਈ the ready ਕਰਕੇ ਦਵਾਂਗੇ। ਲਓ ਜੀ, ਸਾਡਾ ਬਹੁਤ ਹੀ ਜ਼ਿਆਦਾ ਟ੍ਰੈਂਡਿੰਗ 'ਚ ਰਹਿਣ ਵਾਲਾ ਡਿਜ਼ਾਈਨ ਇਹ ਅਸੀਂ ਦੋ ਸ਼ੇਡ ਦੇ ਉੱਪਰ ਹੀ ਬਣਾਇਆ ਹੋਇਆ ਜੀ। ਹੁਣ ਤੱਕ ਦੋ ਸ਼ੇਡ ਦੇ ਉੱਪਰ ਹੀ ਪਸੰਦ ਕੀਤਾ ਜਾ ਰਿਹਾ। ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਨੈਕ ਦੇ ਉੱਪਰ ਆਪਾਂ ਨੇ ਕੰਮ ਕੀਤਾ ਹੋਇਆ, ਪੈਚ ਲਗਾ ਕੇ ਆਪਾਂ ਨੇ ਕੰਮ ਕੀਤਾ ਹੋਇਆ, ਬਹੁਤ ਹੀ ਜ਼ਿਆਦਾ ਸੋਹਣਾ ਲੱਗ ਰਿਹਾ ਕਿਉਂਕਿ ਕਲਰ ਕੰਬੀਨੇਸ਼ਨ ਜਿਹੜਾ ਬਹੁਤ ਹੀ ਜ਼ਿਆਦਾ ਸੋਹਣਾ ਬਣਿਆ ਹੋਇਆ। ਇਸ ਤਰ੍ਹਾਂ ਇਸ ਤਰ੍ਹਾਂ ਘੇਰੇ ਦੇ ਉੱਪਰ ਵੀ ਦੋ ਫਲਾਰ ਮਿਲਣਗੇ ਤੁਹਾਨੂੰ, ਠੀਕ ਹੈ ਜੀ। ਆਪਾਂ ਬਲੈਕ ਵਿੱਚ ਔਰਗੈਂਜ਼ਾ ਲਗਾ ਕੇ ਜਿਹੜਾ ਜਿਹੜਾ ਸੂਟ ਦੇ ਉੱਪਰ ਕੰਮ ਜਿਹੜਾ ਕੀਤਾ ਹੋਇਆ, ਠੀਕ ਹੈ ਜੀ। ਤੇ ਇਸ ਤਰ੍ਹਾਂ ਆਪਣੇ ਟਰਾਊਜ਼ਰ ਦੇ ਉੱਪਰ ਵੀ ਤੁਹਾਨੂੰ ਕੰਮ ਮਿਲੇਗਾ। ਤੁਸੀਂ ਟਰਾਊਜ਼ਰ ਬਣਾ ਸਕਦੇ ਹੋ, ਸਲਵਾਰ ਬਣਾ ਸਕਦੇ ਹੋ, ਜੋ ਤੁਸੀਂ ਲਾਈਕ ਕਰੇ ਤੁਸੀਂ ਬਣਾ ਸਕਦੇ ਹੋ, ਠੀਕ ਹੈ। ਇਸ ਤਰ੍ਹਾਂ ਆਪਣੀਆਂ ਬਾਹਾਂ ਦੇ ਉੱਪਰ ਵੀ ਤੁਹਾਨੂੰ ਕਟ ਵਰਕ ਮਿਲੇਗਾ, ਟਰਾਊਜ਼ਰ ਦੇ ਉੱਪਰ ਵੀ ਕਟ ਵਰਕ ਹੈ, ਬਾਹਾਂ ਦੇ ਉੱਪਰ ਵੀ ਕਟ ਵਰਕ ਹੈ, ਠੀਕ ਹੈ ਜੀ। ਤੇ ਇਧਰ ਘੇਰੇ ਦੇ ਉੱਪਰ ਦੋ ਫਲਾਰ ਨੇ ਔਰ ਨੈਕ ਤੁਸੀਂ ਦੇਖ ਸਕਦੇ ਹੋ ਬਹੁਤ ਹੀ ਪਿਆਰਾ ਜਿਹਾ ਬਣਿਆ ਹੋਇਆ। ਔਰ ਇਹਦੇ ਵਿੱਚ ਜਿਹੜੀ ਮੇਨ ਗੱਲ ਹੈਗੀ ਹੈ ਜੀ, ਉਹ ਹੈਗੀ ਦੁਪੱਟੇ ਦੀ। ਇਸ ਤਰ੍ਹਾਂ ਦੁਪੱਟੇ ਨੂੰ ਫੋਰ ਸਾਈਡ ਇਸ ਤਰ੍ਹਾਂ ਆਪਾਂ ਨੇ ਕਟ ਵਰਕ ਕੀਤਾ ਹੋਇਆ ਔਰ ਦੁਪੱਟੇ ਦੇ ਉੱਪਰ ਛੇ ਫਲਾਰ ਰਹਿਣਗੇ, ਠੀਕ ਹੈ। ਦੋ ਫਲਾਰ ਸੈਂਟਰ ਦੇ ਵਿੱਚ ਰਹਿਣਗੇ ਔਰ ਬਾਕੀ ਕੋਨਿਆਂ ਦੇ ਉੱਪਰ ਫਲਾਰ ਰਹਿਣਗੇ ਇਸ ਤਰ੍ਹਾਂ, ਠੀਕ ਹੈ ਜੀ। ਔਰ ਫੋਰ ਸਾਈਡ ਤੁਸੀਂ ਦੇਖ ਸਕਦੇ ਹੋ ਸਕੈਲਪੀ ਸਕੈਲਪਿੰਗ ਆਪਾਂ ਨੇ ਕੀਤੀ ਹੋਈ ਹੈ। ਸੂਟ ਬਹੁਤ ਹੀ ਜ਼ਿਆਦਾ ਸੋਹਣਾ ਬਣ ਰਿਹਾ ਜੀ। ਆਪਾਂ ਪਹਿਲਾਂ ਗ੍ਰੇ ਕਲਰ ਦੇ ਉੱਪਰ ਰੈਡੀ ਕੀਤਾ ਸੀ, ਹੁਣ ਆਪਾਂ ਇਹ ਅਨੀਅਨ ਸ਼ੇਡ ਦੇ ਉੱਪਰ ਕੀਤਾ ਹੋਇਆ ਜੀ। ਆ ਤੁਸੀਂ ਐਜ਼ it ਬਣਾ ਸਕਦੇ ਹੋ, ਠੀਕ ਹੈ। ਅਗਰ ਕਲਰ ਤੁਸੀਂ ਚੇਂਜ ਕਰਾਉਣਾ, ਤੁਸੀਂ ਚੇਂਜ ਵੀ ਕਰਵਾ ਸਕਦੇ ਹੋ। ਤੇ ਮੈਂ ਹਰੇਕ ਵੀਡੀਓ 'ਚ ਦੱਸਦੀ ਹੁੰਦੀ ਆ ਵੀ ਕਲਰ ਤੁਸੀਂ ਅਗਰ ਕੋਈ ਹੋਰ ਬਣਾਉਣਾ ਚਾਹੁੰਦੇ ਹੋ ਹਨਾ, ਤਾਂ ਤੁਸੀਂ ਸਾਨੂੰ ਦੱਸ ਕੇ ਕਲਰ ਆਪਾਂ ਤੁਹਾਨੂੰ ਸੈਂਡ ਕਰ ਦਾਂਗੇ, ਕਾਟਨ ਦਾ ਕਲਰ ਚਾਰਟ, ਤੁਸੀਂ ਉਹਦੇ ਵਿੱਚੋਂ ਕਲਰ ਪਸੰਦ ਕਰਕੇ ਆਪਣੇ ਲਈ ਸੂਟ ਜਿਹੜਾ ਰੈਡੀ ਕਰਵਾ ਸਕਦੇ ਹੋ। ਬਾਕੀ ਜਿੱਦਾਂ ਇਹ ਬਣਿਆ ਹੋਇਆ, ਇਹ ਵੀ ਕਲਰ ਕੰਬੀਨੇਸ਼ਨ ਜਿਹੜਾ ਬਹੁਤ ਜ਼ਿਆਦਾ ਸੋਹਣਾ ਲੱਗਦਾ ਹੈ, ਠੀਕ ਹੈ। ਕਿਉਂਕਿ ਜ਼ਿਆਦਾ ਚੱਕਰਾਂ 'ਚ ਪੈਣ ਦੀ ਲੋੜ ਨਹੀਂ ਹੈਗੀ ਕਿ ਆਪਾਂ ਕਿਸ ਕਲਰ ਦੇ ਉੱਪਰ ਬਣਾਈਏ ਹਨਾ, ਤੇ ਜੋ ਆਪਾਂ ਤੁਹਾਨੂੰ ਦਿਖਾ ਰਹੇ ਹਾਂ ਬਹੁਤ ਸੋਹਣੇ ਕਲਰ ਕੰਬੀਨੇਸ਼ਨ ਬਣੇ ਹੋਏ ਨੇ, ਤੁਸੀਂ ਇਸ ਇਸ ਤਰ੍ਹਾਂ ਵੀ ਬਣਾ ਸਕਦੇ ਹੋ।
ਲਓ ਜੀ, ਇਹ ਸੂਟ ਬਹੁਤ ਹੀ ਜ਼ਿਆਦਾ ਸੋਹਣਾ ਤੇ ਸਿੰਪਲ ਸੋਬਰ ਜਿਹਾ ਬਣਿਆ ਹੋਇਆ ਜੀ। ਬਸ ਸੈਂਟਰ ਦੇ ਵਿੱਚ ਇਸ ਤਰ੍ਹਾਂ ਕੰਮ ਰਹੇਗਾ, ਤੁਸੀਂ ਦੇਖ ਸਕਦੇ ਹੋ ਸੈਂਟਰ ਪੈਨਲ ਬਣਿਆ ਹੋਇਆ, ਕੋਈ ਇਹਦੇ ਨੈਕ ਦੇ ਉੱਪਰ ਕੰਮ ਨਹੀਂ, ਕੋਈ ਘੇਰੇ ਦੇ ਉੱਪਰ ਕੰਮ ਨਹੀਂ, ਸਿਰਫ ਸੈਂਟਰ ਪੈਨਲ ਬਣਿਆ ਹੋਇਆ, ਠੀਕ ਹੈ। ਤੇ ਜਿਹੜਾ ਮੇਨ ਕੰਮ ਹੈਗਾ ਜੀ ਉਹ ਹੈਗਾ ਇਸ ਤਰ੍ਹਾਂ ਬਾਹਾਂ ਦੇ ਉੱਪਰ ਕੰਮ, ਇਸ ਤਰ੍ਹਾਂ ਇਹ ਹੈਵੀ ਕੰਮ ਬਾਹਾਂ ਦੇ ਉੱਪਰ ਰਹੇਗਾ। ਬਹੁਤ ਹੀ ਪਿਆਰਾ ਜਿਹਾ ਪੀਸ ਬਣੇਗਾ ਜੀ, ਬਹੁਤ ਸੋਹਣੀ ਲੁੱਕ ਆਏਗੀ ਇਹਦੀ ਬਣਨ ਤੋਂ ਬਾਅਦ, ਠੀਕ ਹੈ ਜੀ। ਬਾਹਾਂ ਦੇ ਉੱਪਰ ਹੈਵੀ ਕੰਮ ਹੈ। ਇਹਦਾ ਸ਼ਰਟ ਦੇ ਵਿੱਚ ਸੈਂਟਰ ਪੈਨਲ ਤੁਸੀਂ ਦੇਖ ਸਕਦੇ ਹੋ ਬਣਿਆ ਹੋਇਆ, ਬਹੁਤ ਹੀ ਪਿਆਰਾ ਲੱਗਦਾ ਜੀ। ਔਰ ਬਹੁਤ ਹੀ ਸੋਹਣੀ ਪ੍ਰਾਈਸ ਦੇ ਵਿੱਚ ਜਿਹੜਾ ਸੂਟ ਜਿਹੜਾ ਰੈਡੀ ਹੋਇਆ ਹੋਇਆ, ਠੀਕ ਹੈ ਜੀ। ਪ੍ਰਾਈਸ ਆਪਾਂ ਤੁਹਾਨੂੰ ਦੱਸ ਦਿੱਤਾ ਕਿ ਵਿਦਆਊਟ ਸਟਿਚਿੰਗ ਵਿਦਆਊਟ ਦੁਪੱਟਾ ਆਪਾਂ ਨੇ ਸ਼ੋਅ ਕੀਤਾ ਹੋਇਆ, ਠੀਕ ਹੈ। ਅਗਰ ਤੁਸੀਂ ਵਿਦਆਊਟ ਦੁਪੱਟਾ ਵਿਦਆਊਟ ਸਟਿਚਿੰਗ ਬਣਾਉਣਾ ਚਾਹੁੰਦੇ ਤੁਸੀਂ ਬਣਾ ਸਕਦੇ ਹੋ, ਔਰ ਆਪਣਾ ਮੈਜ਼ਰਮੈਂਟ ਦੇਖ ਕੇ ਤੁਸੀਂ ਸੂਟ ਜਿਹੜੇ ਰੈਡੀ ਕਰਵਾ ਸਕਦੇ ਹੋ। ਬਿਨਾਂ ਮੈਜ਼ਰਮੈਂਟ ਤੋਂ ਸੂਟ ਨਹੀਂ ਰੈਡੀ ਹੋਏਗਾ, ਠੀਕ ਹੈ, ਕਿਉਂਕਿ ਉਹਦਾ ਕੋਈ ਫਾਇਦਾ ਨਹੀਂ, ਤੁਹਾਡੇ ਘੇਰੇ ਦਾ ਸਾਨੂੰ ਪਤਾ ਨਹੀਂ ਵੀ ਕਿੰਨਾ ਤੁਹਾਡਾ ਘੇਰਾ ਹੈ, ਹਨਾ। ਚਲੋ ਜੀ, ਇਹ ਬਿਲਕੁਲ ਆਪਾਂ ਨਿਊ ਚੀਜ਼ ਰੈਡੀ ਕੀਤੀ ਭੈਣਾਂ ਵਾਸਤੇ, ਕਾਫੀ ਜ਼ਿਆਦਾ ਟ੍ਰੈਂਡਿੰਗ ਦੇ ਵਿੱਚ ਇਹ ਵਾਲਾ ਵਰਕ ਚੱਲ ਰਿਹਾ ਭੈਣੋ। ਇਸ ਤਰ੍ਹਾਂ ਬਹੁਤ ਹੀ ਪਿਆਰਾ ਜਿਹਾ ਫੈਬਰਿਕ ਆਪਾਂ ਇੱਥੇ ਰੱਖਿਆ ਹੋਇਆ, ਕਲਰ ਬਹੁਤ ਹੀ ਜ਼ਿਆਦਾ ਸੋਹਣਾ। ਨੀਡਲ ਵਰਕ ਦੇ ਵਿੱਚ ਆਪਾਂ ਨੇ ਇਹ ਵਾਲਾ ਪੀਸ ਜਿਹੜਾ ਰੈਡੀ ਕੀਤਾ, ਕੰਮ ਬਿਲਕੁਲ ਨੇੜੇ ਤੋਂ ਚੈੱਕ ਕਰੋ, ਬਹੁਤ ਹੀ ਪਿਆਰਾ ਔਰ ਸਾਰਾ ਇਹ ਹੱਥ ਦਾ ਕੰਮ ਹੈ, ਠੀਕ ਹੈ। ਕੋਈ ਇਹਦੇ ਵਿੱਚ ਮਸ਼ੀਨ ਨਹੀਂ ਲਗਾਈ ਹੈਗੀ ਆਪਾਂ ਨੇ, ਸਾਰਾ ਹੈਂਡ ਵਰਕ ਹੈ, ਠੀਕ ਹੈ ਜੀ। ਇਸ ਤਰ੍ਹਾਂ ਇੱਕ ਫਲਾਵਰ ਆਪਣੇ ਘੇਰੇ ਦੇ ਉੱਪਰ ਆਏਗਾ ਔਰ ਇੱਕ ਆਪਣਾ ਹਿੱਪ ਤੋਂ ਥੋੜਾ ਜਿਹਾ ਨੀਚੇ ਔਰ ਘੇਰੇ ਤੋਂ ਥੋੜਾ ਜਿਹਾ ਉੱਪਰ ਆਏਗਾ, ਠੀਕ ਹੈ ਜੀ। ਬਹੁਤ ਹੀ ਪਿਆਰਾ ਜਿਹਾ ਸਾਡਾ ਜਿਹੜਾ ਸੂਟ ਜਿਹੜਾ ਡਿਜ਼ਾਈਨ ਹੋਇਆ ਹੋਇਆ ਤੁਸੀਂ ਦੇਖ ਸਕਦੇ ਹੋ, ਔਰ ਕਿਤੇ ਵੀ ਵਰਕ ਨਹੀਂ ਰਹੇਗਾ, ਸਿਰਫ ਬਾਹਾਂ ਦੇ ਉੱਪਰ ਨਾਲ ਵਰਕ ਜਿਹੜਾ ਰਹੇਗਾ, ਠੀਕ ਹੈ ਜੀ। ਇਸ ਤਰ੍ਹਾਂ ਤੁਸੀਂ ਕਲਰ ਚੁਆਇਸ ਦੱਸ ਕੇ ਸੂਟ ਜਿਹੜਾ ਰੈਡੀ ਕਰਵਾ ਸਕਦੇ ਹੋ। ਵਰਕ ਦੀ ਇੱਕ ਵਾਰੀ ਸਫਾਈ ਚੈੱਕ ਕਰ ਲਓ, ਬਹੁਤ ਹੀ ਪਿਆਰਾ ਜਿਹਾ ਵਰਕ ਹੈ। ਔਰ ਫੈਬਰਿਕ ਜਿਹੜਾ ਆਪਾਂ ਇੱਥੇ ਰੱਖਿਆ ਹੋਇਆ ਰਾਮਟੈਕਸ ਦਾ ਰੱਖਿਆ ਹੋਇਆ, ਠੀਕ ਹੈ ਜੀ। ਤੇ ਇਹਦੇ ਨਾਲ ਤੁਸੀਂ ਦੁਪੱਟਾ ਜਿਹੜਾ ਟਾਈ ਐਂਡ ਡਾਈ ਕਰਵਾਓ, ਹਨਾ, ਟਾਈ ਐਂਡ ਡਾਈ ਕਰਵਾਓਗੇ ਤਾਂ ਬਹੁਤ ਪਿਆਰਾ ਦੁਪੱਟਾ ਜਿਹੜਾ ਲੱਗੇਗਾ। ਅੱਜ ਵਾਲੇ ਆਪਾਂ ਤੁਹਾਨੂੰ ਜਿੰਨੇ ਵੀ ਡਿਜ਼ਾਈਨ ਦਿਖਾਏ ਨੇ, ਉਮੀਦ ਕਰਦੇ ਹਾਂ ਕਿ ਤੁਹਾਨੂੰ ਪਸੰਦ ਆਏ ਹੋਣਗੇ। ਇਹਨਾਂ ਦੇ ਵਿੱਚੋਂ ਤੁਹਾਨੂੰ ਕਿਹੜਾ ਡਿਜ਼ਾਈਨ ਸਭ ਤੋਂ ਜ਼ਿਆਦਾ ਵਧੀਆ ਲੱਗਿਆ ਤੇ ਸਾਨੂੰ ਮੈਸੇਜ ਕਰਕੇ ਜ਼ਰੂਰ ਦੱਸਿਓ। ਤੇ ਮਿਲਦੇ ਹਾਂ ਜੀ ਨਵੀਂ ਕਲੈਕਸ਼ਨ ਦੇ ਨਾਲ, ਤੇ ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।